ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਜਸਵੀਰ ਕਿਚਨ 'ਚ। ਤੇ ਅੱਜ ਆਪਾਂ ਬਣਾਵਾਂਗੇ ਆਲੂ ਪਿਆਜ਼ਾਂ ਦੀ ਸਬਜ਼ੀ। ਆਲੂ ਪਿਆਜ਼ਾਂ ਦੀ ਸਬਜ਼ੀ ਬਣਾਵਾਂਗੇ ਆਪਾਂ ਦੁੱਧ ਪਾ ਕੇ, ਤੇ ਉਹਦੇ ਵਿੱਚ ਇੱਕ ਛੋਟੀ ਜਿਹੀ ਬੜੀ ਪਾਵਾਂਗੇ, ਜਿਹੜੀ ਦਾਲ ਵਾਲੀ ਬੜੀ ਹੁੰਦੀ ਆ, ਅੰਮ੍ਰਿਤਸਰੀ ਬੜੀ, ਇਹ ਵਾਲੀ ਬੜੀ ਪਾਵਾਂਗੇ। ਇਹ ਅੰਮ੍ਰਿਤਸਰੀ ਬੜੀ ਆ, ਦਾਲ ਵਾਲੀ ਬੜੀ ਵੀ ਕਿਹਾ ਜਾਂਦਾ ਇਹਨੂੰ। ਇਹਨੂੰ ਪਹਿਲਾਂ ਆਪਾਂ ਹੱਥ ਨਾਲ ਹੀ ਭੰਨ ਕੇ ਫਿਰ ਆਪਾਂ ਗਰਮ ਤੇਲ ਦੇ ਵਿੱਚ ਪਾ ਦਾਂਗੇ ਤੇ ਇਹਨੂੰ ਥੋੜ੍ਹੀ ਜਿਹੀ ਬਰਾਊਨ ਹੋਣ ਦੇਵਾਂਗੇ ਆਪਾਂ। ਜੇ ਕੱਚੀ ਰਹਿ ਜੇ ਤਾਂ ਇਹਦਾ ਟੇਸਟ ਵਧੀਆ ਨਹੀਂ ਲੱਗਦਾ, ਥੋੜ੍ਹੀ ਜਿਹੀ ਬਰਾਊਨ ਹੋਣ 'ਤੇ ਇਹਦਾ ਟੇਸਟ ਵਧੀਆ ਹੋ ਜਾਂਦਾ। ਤੇ ਇਹਨੂੰ ਥੋੜ੍ਹੇ ਜਿਹੇ ਕੋਸੇ ਤੇਲ ਦੇ ਵਿੱਚ ਹੀ ਆਪਾਂ ਹਿਲਾ ਕੇ ਕੱਢ ਲਵਾਂਗੇ ਪਲੇਟ 'ਚ ਤੇਲ ਦੇ ਵਿੱਚੋਂ, ਤਾਂ ਕਿ ਇਹ ਜੇ ਜ਼ਿਆਦਾ ਟਾਈਮ ਰੱਖਤੀ ਤਾਂ ਕਿ ਕਾਲੀ ਨਾ ਹੋ ਜਾਵੇ। ਜੇ ਕਾਲੀ ਹੋ ਜਾਵੇ ਇਹ ਬੜੀ ਤਾਂ ਫਿਰ ਇਹ ਸਬਜ਼ੀ ਕੌੜੀ ਬਣ ਜਾਂਦੀ ਆ। ਇਸ ਲਈ ਮੈਂ ਇਹਨੂੰ ਬਸ ਕੋਸੇ ਤੇਲ ਦੇ ਵਿੱਚ ਪਾ ਕੇ ਹਿਲਾ ਕੇ ਨਾਲ ਦੀ ਨਾਲ ਹੀ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ। ਅਤੇ ਦੇਖੋ ਇਹ ਇੱਕ ਬੜੀ ਹੁਣ ਬਰਾਊਨ ਹੋ ਗਈ, ਕਾਲੀ ਨਹੀਂ ਹੋਈ, ਬਰਾਊਨ ਹੋ ਗਈ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ ਉਸੇ ਤੇਲ ਦੇ ਵਿੱਚ। ਤੇਲ ਨੂੰ ਕੱਢਣਾ ਨਹੀਂ ਹੈਗਾ, ਉਸੇ ਤੇਲ ਦੇ ਵਿੱਚ ਹੀ ਆਪਾਂ ਜੀਰਾ ਪਾਤਾ। ਅਤੇ ਹੁਣ ਆਪਾਂ ਉਹਦੇ ਵਿੱਚ ਪਾ ਦਾਂਗੇ ਪਿਆਜ਼ ਅਤੇ ਹਰੀ ਮਿਰਚ ਕੱਟੀ ਹੋਈ। ਗਰਮੀ ਬਹੁਤ ਜ਼ਿਆਦਾ, ਖੜ੍ਹਨਾ ਵੀ ਕਿਚਨ ਦੇ ਵਿੱਚ ਮੁਸ਼ਕਲ ਹੋ ਜਾਂਦਾ ਗਰਮੀ ਦੇ ਵਿੱਚ ਤਾਂ। ਅਤੇ ਉਹਨੂੰ ਆਪਾਂ ਪਿਆਜ਼ ਅਤੇ ਹਰੀ ਮਿਰਚ ਨੂੰ ਬਰਾਊਨ ਕਰ ਲਾਂਗੇ। ਜਦੋਂ ਥੋੜ੍ਹਾ ਟਾਈਮ ਉਹ ਬਰਾਊਨ ਹੋ ਗਈ ਤਾਂ ਆਪਾਂ ਜਿਹੜੇ ਆਪਣੇ ਰੈਗੂਲਰੀ ਮਸਾਲੇ ਹੁੰਦੇ ਨੇ, ਹਲਦੀ, ਨਮਕ, ਮਿਰਚ ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਉਹਦੇ ਵਿੱਚ ਆਪਾਂ ਪਾ ਦੇਵਾਂਗੇ। ਜਦੋਂ ਆਪਣੇ ਪਿਆਜ਼ ਬਰਾਊਨ ਹੋ ਗਏ ਉਦੋਂ ਪਾ ਦਾਂਗੇ। ਦੋ ਕੁ ਮਿੰਟ ਲੱਗ ਜਾਂਦੇ ਆ ਪਿਆਜ਼ ਬਰਾਊਨ ਹੋਣ ਨੂੰ। ਉਨੀ ਦੇਰ 'ਚ ਆਪਾਂ ਪਾਣੀ ਪੂਣੀ ਲਿਆ ਕੇ ਰੱਖ ਲੈਂਦੇ ਹਾਂ ਜੋ ਸਬਜ਼ੀ ਦੇ ਵਿੱਚ ਪੈਣਾ। ਸਬਜ਼ੀ ਲਿਆ ਕੇ ਕੱਟੀ ਹੋਈ। ਇਹ ਮੈਂ ਆਲੂ ਅਤੇ ਪਿਆਜ਼ ਲੰਬੇ ਕੱਟ ਲਏ ਸੀਗੇ ਐਵੇਂ ਦੇ ਸਲਾਈਸ, ਅਤੇ ਵਿੱਚ ਇਹਦੇ ਤਿੰਨ ਚਾਰ ਹਰੀਆਂ ਮਿਰਚਾਂ ਵੀ ਕੱਟ ਲਈਆਂ ਸੀਗੀਆਂ। ਤੜਕੇ ਦੇ ਵਿੱਚ ਵੀ ਹਰੀਆਂ ਮਿਰਚਾਂ ਕੱਟ ਲਈਆਂ ਸੀ ਅਤੇ ਸਬਜ਼ੀ ਦੇ ਵਿੱਚ ਵੀ ਹਰੀਆਂ ਮਿਰਚਾਂ ਕੱਟ ਲਈਆਂ ਸੀ। ਸਬਜ਼ੀ ਦੇ ਵਿੱਚ ਹਰੀਆਂ ਮਿਰਚਾਂ ਕੱਟ ਕੇ ਪਾਈਆਂ ਹੋਈਆਂ ਬਹੁਤ ਵਧੀਆ ਲੱਗਦੀਆਂ ਨੇਗੀਆਂ। ਆਲੂ ਪਿਆਜ਼ਾਂ ਦੀ ਸਬਜ਼ੀ ਦੇ ਵਿੱਚ ਸੱਤ ਅੱਠ ਹਰੀਆਂ ਮਿਰਚਾਂ ਕੱਟ ਕੇ ਪਾ ਲਓ, ਘੱਟ ਕੌੜੀਆਂ ਹੋਣ ਜਿਹੜੀਆਂ।
ਇੱਕ ਜ਼ਿਆਦਾ ਕੌੜੀਆਂ ਹੁੰਦੀਆਂ ਨੇ, ਉਹ ਤਾਂ ਨਹੀਂ ਇੰਨੀਆਂ ਪਾਈਆਂ ਜਾਂਦੀਆਂ ਹੈਗੀਆਂ, ਪਰ ਇਹ ਘੱਟ ਕੌੜੀਆਂ ਸੀਗੀਆਂ, ਤਾਂ ਕਰਕੇ ਮੈਂ ਸੱਤ ਅੱਠ ਦੇ ਕਰੀਬ ਪਾ ਲਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਬਸ ਜਦੋਂ ਨਮਕ ਮਿਰਚ ਥੋੜ੍ਹਾ ਜਿਹਾ ਭੁੱਜ ਗਿਆ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਤਾ। ਪਾਣੀ ਪਾ ਕੇ ਉਹਨੂੰ ਥੋੜ੍ਹਾ ਜਿਹਾ ਹਿਲਾ ਲਿਆ ਤਾਂ ਕਿ ਜਿਹੜਾ ਘਿਓ ਹੈ ਉਹ ਮਸਾਲੇ ਤੋਂ ਅਲੱਗ ਹੋ ਜੇ ਅਤੇ ਮਸਾਲਾ ਚੰਗੀ ਤਰ੍ਹਾਂ ਪੱਕ ਜੇ। ਅਤੇ ਹੁਣ ਆਪਾਂ ਉਹ ਸਬਜ਼ੀ ਹੈ ਜਿਹੜੀ ਉਹਨੂੰ ਧੋ ਲਿਆ, ਧੋ ਕੇ ਰੱਖ ਲਿਆ। ਇਹ ਸਬਜ਼ੀ ਬਹੁਤ ਸਵਾਦ ਬਣਦੀ ਆ, ਬਣਾ ਕੇ ਜ਼ਰੂਰ ਟਰਾਈ ਕਰਿਓ ਤੁਸੀਂ। ਸਿੰਪਲ ਸਬਜ਼ੀ ਆ, ਨਾਲੇ ਗਰਮੀ ਦੇ ਵਿੱਚ ਜ਼ਿਆਦਾ ਲਸਣ ਅਦਰਕ ਜ਼ਿਆਦਾ ਚੀਜ਼ਾਂ ਪਾਉਣ ਨਾਲ ਫਿਰ ਸਬਜ਼ੀ ਹੈਵੀ ਹੋ ਜਾਂਦੀ ਆ। ਇਹ ਹਲਕੀ ਜਿਹੀ ਸਬਜ਼ੀ ਬਣ ਜਾਂਦੀ ਆ, ਬਸ ਆਲੂ ਅਤੇ ਪਿਆਜ਼ ਅਤੇ ਹਰੀ ਮਿਰਚ, ਬਸ ਇਹ ਚੀਜ਼ਾਂ। ਅਤੇ ਹੁਣ ਆਪਾਂ ਜਿਹੜੀ ਧੋਤੀ ਹੋਈ ਸਬਜ਼ੀ ਸੀ ਉਹ ਕੁੱਕਰ ਦੇ ਵਿੱਚ ਪਾ ਦਿੱਤੀ ਅਤੇ ਇਹਨੂੰ ਚੰਗੀ ਤਰ੍ਹਾਂ ਕੜਛੀ ਨਾਲ ਆਪਾਂ ਹਿਲਾ ਦਾਂਗੇ ਤਾਂ ਕਿ ਜਿਹੜਾ ਨਮਕ ਮਿਰਚ ਮਸਾਲਾ ਹੈ ਉਹ ਸਾਰਾ ਲੱਗ ਜਾਵੇ। ਅਤੇ ਜਿਹੜੀ ਭੁੱਜੀ ਹੋਈ ਬੜੀ ਸੀਗੀ ਉਹ ਵੀ ਆਪਾਂ ਉਹਦੇ ਵਿੱਚ ਹੀ ਪਾ ਦਿੱਤੀ ਨਾਲ ਹੀ, ਅਤੇ ਉਹਨੂੰ ਦੁਬਾਰਾ ਫੇਰ ਆਪਾਂ ਕੜਛੀ ਨਾਲ ਹਿਲਾ ਦੇਵਾਂਗੇ ਅਤੇ ਲੋੜ ਅਨੁਸਾਰ ਉਹਦੇ ਵਿੱਚ ਪਾਣੀ ਪਾ ਦਾਂਗੇ ਆਪਾਂ ਸਬਜ਼ੀ 'ਚ। ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਸਬਜ਼ੀ ਵਿੱਚ ਪਾਣੀ ਦੀ, ਉਨਾ ਕੁ ਪਾਣੀ ਪਾ ਦਾਂਗੇ ਅਤੇ ਕੁੱਕਰ ਦਾ ਢੱਕਣ ਲਾ ਲਾ ਕੇ ਉਹਨੂੰ ਬੰਦ ਕਰ ਦਾਂਗੇ। Bye bye. ਹੁਣ ਆਪਾਂ ਜਿਹੜੇ ਬਾਕੀ ਦੇ ਕੰਮ ਨੇਗੇ, ਥੋੜ੍ਹੇ ਮੋਟੇ ਕਿਚਨ ਦੇ ਹੋਰ ਕੰਮ ਹੋ ਜਾਂਦੇ ਹੁੰਦੇ ਨੇ, ਸਬਜ਼ੀ ਬਣਾਉਣ ਦੇ ਨਾਲ, ਆਟਾ ਗੁੰਨਣ ਦੇ ਨਾਲ ਥੋੜ੍ਹੇ ਜਿਹੇ ਭਾਂਡੇ ਵੀ ਹੋ ਜਾਂਦੇ ਹੁੰਦੇ ਨੇ, ਅਤੇ ਉਹਨਾਂ ਨੂੰ ਨਾਲ ਦੀ ਨਾਲ ਹੀ ਜਦੋਂ ਆਪਾਂ ਸਾਫ਼ ਕਰੀ ਜਾਈਏ ਤਾਂ ਆਪਣਾ ਸ਼ੈਂਕ ਭਾਂਡਿਆਂ ਦਾ ਫਿਰ ਜ਼ਿਆਦਾ ਭਰਦਾ ਨਹੀਂ ਹੈਗਾ ਅਤੇ ਨਾਲ ਦੀ ਨਾਲ ਹੈ ਜਿਹੜੀ ਕਿਚਨ ਦੀ ਸਫਾਈ ਆ ਹੋਈ ਜਾਂਦੀ ਹੈ। ਮੈਂ ਕਦੇ ਵੀ ਭਾਂਡੇ ਸ਼ੈਂਕ 'ਚ ਇਕੱਠੇ ਨਹੀਂ ਕਰਦੀ ਹੁੰਦੀ ਹੈਗੀ ਕਦੇ ਵੀ। ਜਿਹੜੇ ਦੋ ਭਾਂਡੇ ਹੋਣ, ਚਾਰ ਭਾਂਡੇ ਹੋਣ, ਤਾਂ ਨਾਲ ਦੀ ਨਾਲ ਉਹਨਾਂ ਨੂੰ ਨਿਪਟਾ ਦਿੰਦੀ ਹਾਂ, ਅਤੇ ਨਾਲੇ ਕਿਚਨ ਦੇ ਵਿੱਚ ਜ਼ਿਆਦਾ ਫਿਰ ਖਿਲਾਰਾ ਨਹੀਂ ਪੈਂਦਾ ਹੈਗਾ। ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਤਾਂ ਆਮ ਤੌਰ 'ਤੇ ਪੰਜ ਸੱਤ ਭਾਂਡੇ ਤਾਂ ਹੋ ਹੀ ਜਾਂਦੇ ਨੇ, ਕੋਈ ਤੜਕਾ ਕੱਟਿਆ ਹੋਇਆ, ਸਬਜ਼ੀ ਧੋਣ ਵਾਲੀ ਜਾਂ ਵਿੱਚ ਪਾਣੀ ਪਾਉਣ ਵਾਲਾ ਜਾਂ ਕੁਛ ਵੀ, ਕਈ ਭਾਂਡੇ ਹੋ ਜਾਂਦੇ ਨੇ ਅਤੇ ਉਹਨੂੰ ਨਾਲ ਦੀ ਨਾਲ ਹੀ ਆਪਾਂ ਧੋ ਕੇ ਆ ਜਿਹੜਾ ਰੱਖ ਦਿੱਤੇ ਜਾਣ ਅਤੇ ਆਪਣਾ ਕੰਮ ਹੈ ਜਿਹੜਾ ਸੌਖਾ ਹੋ ਜਾਂਦਾ।
ਅਤੇ ਹੁਣ ਮੈਂ ਜਿਹੜਾ ਸ਼ਾਮ ਦਾ ਪਾਠ ਖੋਲ੍ਹਿਆ ਹੋਇਆ ਸੀਗਾ, ਮੈਂ ਘਰੇ ਹਨੂਮਾਨ ਜੀ ਦਾ ਸੰਕਲਪ ਲਿਆ ਹੋਇਆ ਸੀਗਾ ਮੈਂ ਗਿਆਰਾਂ ਦਿਨਾਂ ਦਾ, ਅਤੇ ਗਿਆਰਾਂ ਦਿਨ ਮੈਂ ਰਾਤ ਨੂੰ ਅੱਠ ਵਜੇ ਦੇ ਕਰੀਬ ਮੈਂ ਹਨੂਮਾਨ ਚਾਲੀਸਾ ਦਾ ਪਾਠ ਕਰਦੀ ਹਾਂ। ਮੈਂ ਗਿਆਰਾਂ ਵਾਰ ਹਨੂਮਾਨ ਚਾਲੀਸਾ ਪੜ੍ਹਦੀ ਹਾਂ, ਇੱਕ ਵਾਰ 'ਚ ਗਿਆਰਾਂ ਵਾਰ ਪੜ੍ਹਦੀ ਹਾਂ। ਅਤੇ ਪਹਿਲਾਂ ਮੈਂ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਦੀ ਮਾਲਾ ਦਾ ਜਾਪ ਕਰਦੀ ਹਾਂ ਇੱਕ ਸੌ ਅੱਠ ਵਾਰ। ਇਹ ਮੈਂ ਤਾਂ ਕਰਦੀ ਹਾਂ ਕਿ ਹਨੂਮਾਨ ਜੀ ਦੇ ਜਿਹੜੇ ਉਹ ਪਿਆਰੇ ਨੇਗੇ ਰਾਮ ਜੀ, ਅਤੇ ਪਹਿਲਾਂ ਉਹਨਾਂ ਦਾ ਜਾਪ ਕਰਨਾ ਚੰਗਾ ਹੁੰਦਾ, ਤਾਂ ਹੀ ਉਹ ਆਪਣੀ ਬੇਨਤੀ ਨੂੰ ਮਨਜ਼ੂਰ ਕਰਦੇ ਨੇ ਜੇ ਆਪਾਂ ਉਹਨਾਂ ਦਾ ਪਹਿਲਾਂ ਜਾਪ ਕਰਦੇ ਹਾਂ। ਅਤੇ ਉਸ ਤੋਂ ਬਾਅਦ ਫਿਰ ਮੈਂ ਹਨੂਮਾਨ ਚਾਲੀਸਾ ਪੜ੍ਹਨਾ ਸ਼ੁਰੂ ਕਰ ਦਿੰਦੀ ਹਾਂ ਅਤੇ ਇਹਨੂੰ ਮੈਂ ਗਿਆਰਾਂ ਵਾਰ ਪੜ੍ਹਦੀ ਹਾਂ, ਇੱਕ ਦਿਨ 'ਚ ਗਿਆਰਾਂ ਵਾਰ। ਗਿਆਰਾਂ ਗਿਆਰਾਂ ਦਿਨਾਂ ਦਾ ਸੰਕਲਪ ਲਿਆ ਹੋਇਆ ਮੈਂ, ਗਿਆਰਾਂ ਦਿਨ ਪੜ੍ਹਨਾ, ਫਿਰ ਗਿਆਰਾਂ ਦਿਨਾਂ ਤੋਂ ਬਾਅਦ ਇਹਦੀ ਸਮਾਪਤੀ ਕਰ ਦਾਂਗੇ ਆਪਾਂ। ਅਤੇ ਜੋਤ ਉਨੀ ਦੇਰ ਚੱਲਦੀ ਰਹਿਣੀ ਚਾਹੀਦੀ ਹੈ ਜਿੰਨਾ ਚਿਰ ਆਪਾਂ ਇਹ ਹਨੂਮਾਨ ਚਾਲੀਸਾ ਪੜ੍ਹਦੇ ਹਾਂ। ਸਾਰੀ ਇਹ ਮੈਂ ਚੌਂਕੀ ਲਾਈ ਹੋਈ ਆ, ਕਲਸ਼ ਰੱਖਿਆ ਹੋਇਆ, ਨਾਰੀਅਲ ਰੱਖਿਆ ਹੋਇਆ, ਜੋਤ ਲਾ ਕੇ ਸਾਰਾ ਕੁਛ, ਭੋਗ ਪ੍ਰਸ਼ਾਦ ਸਾਰਾ ਕੁਛ ਮੈਂ ਜਿਵੇਂ ਕਰਦੀ ਹਾਂ। ਅਤੇ ਇਹ ਮੈਨੂੰ ਨਵਜੋਤ ਕੁਛ ਕਹਿ ਰਿਹਾ ਸੀ, ਕੁਛ ਪੁੱਛ ਰਿਹਾ ਸੀ, ਸਬਜ਼ੀ ਰੱਖੀ ਹੋਈ ਸੀ ਮੇਰੀ ਵੀ ਮੰਮਾ ਮੈਂ ਬੰਦ ਕਰਦਾਂ, ਤਾਂ ਮੈਂ ਉਹਨੂੰ ਇਸ਼ਾਰੇ ਨਾਲ ਕਹਿ ਰਹੀ ਸੀ ਵੀ ਠੀਕ ਹੈ ਕਰਦੇ। ਅਤੇ ਇਹ ਮੇਰਾ ਪਾਠ ਅੱਧਾ ਘੰਟਾ ਪੌਣੇ ਘੰਟੇ ਦੇ ਵਿੱਚ ਇਹ ਪਾਠ ਹੈ ਜਿਹੜਾ ਮੇਰਾ ਸਮਾਪਤ ਹੋ ਜਾਂਦਾ। ਅਤੇ ਫਿਰ ਆਰਤੀ ਕਰਦੀ ਹਾਂ, ਉਹ ਤੋਂ ਬਾਅਦ ਫਿਰ ਮੈਂ ਉੱਠ ਕੇ ਆਪਦਾ ਖਾਣਾ ਖੂਣਾ ਜਿਹੜਾ ਫਿਰ ਬਣਾਉਂਦੀ ਹਾਂ। ਪਾਠ ਦੀ ਸਮਾਪਤੀ ਕਰਕੇ ਇੰਨੇ ਨੂੰ ਮੇਰੀ ਸਬਜ਼ੀ ਹੈ ਜਿਹੜੀ ਉਹ ਰਿੱਝ ਕੇ ਤਿਆਰ ਹੋ ਗਈ ਸੀਗੀ।
ਆਲੂਆਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਇਹਨੂੰ ਨਾ ਥੋੜੀ ਜਿਹੀ ਮੈਸ਼ ਕਰ ਲਾਂਗੇ ਆਪਾਂ ਆਲੂਆਂ ਨੂੰ, ਮਤਲਬ ਵਿੱਚ ਥੋੜੀ ਭੰਨ ਲਾਂਗੇ।
ਜਿਹੜੇ ਵਿੱਚ ਆਲੂ ਹੁੰਦੇ ਨੇ ਉਹਨਾਂ ਨੂੰ ਮੈਂ ਨਾ ਕੜਛੀ ਨਾਲ ਭੰਨ ਕੇ ਮੈਸ਼ ਕਰ ਦਿੰਦੀ ਹਾਂ, ਤਾਂ ਕਿ ਜਿਹੜੀ ਉਹਨਾਂ ਦੀ ਰਸ ਰਸਾ ਹੁੰਦਾ, ਤਰੀ ਜਿਹੀ ਹੁੰਦੀ ਆ ਸਬਜ਼ੀ ਦੀ, ਉਹ ਗਾੜ੍ਹੀ ਹੋ ਜਾਵੇ, ਗਰੇਵੀ ਜਿਹੀ ਬਣ ਜਾਵੇ।
ਇਹਦੀ ਜਿਹੜੀ ਭੰਨ ਕੇ ਕਰਿਆ ਇਹ ਰਸਾ ਆ ਉਹ ਗਾੜਾ ਹੋ ਜਾਊਗਾ। ਆਹ ਸਿਰਫ ਇੱਦਾਂ ਦੀ ਸਬਜ਼ੀ ਹੈ, ਵਿੱਚ ਇੱਕ ਦਾਲ ਵਾਲੀ ਬੜੀ ਪਾਈ ਹੋਈ ਆ, ਰਸੇ ਵਾਲੀ।
ਉਹਨਾਂ ਨੂੰ ਵਿੱਚ ਮੈਂ ਭੰਨ ਦਿੰਦੀ ਹੁੰਦੀ ਹਾਂ ਆਲੂਆਂ ਨੂੰ ਕੜਛੀ ਦੇ ਨਾਲ ਹੀ,
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੁੱਧ, ਉਹਦੇ ਨਾਲ ਸਬਜ਼ੀ ਬਹੁਤ ਟੇਸਟੀ ਬਣ ਜੂਗੀ।
ਫਿਰ ਵਧੀਆ ਗਾੜ੍ਹੀ ਜਿਹੀ ਸਬਜ਼ੀ ਬਣ ਜਾਂਦੀ ਆ।
ਦੁੱਧ ਪਾ ਕੇ ਇਹਨੂੰ ਥੋੜਾ ਜਿਹਾ ਆਪਾਂ ਉਬਾਲ ਇਹਨੂੰ ਨਾ
ਜੇ ਨਾ ਆਪਾਂ ਭੰਨੋ ਆਲੂਆਂ ਨੂੰ, ਐਂ ਛੱਡ ਦਿਉ, ਤਾਂ ਉਹ ਜਿਹੜੀ ਸਬਜ਼ੀ ਆ ਪਤਲੀ ਜਿਹੀ ਰਹਿੰਦੀ ਆ, ਫਿਰ ਚੰਗੀ ਨਹੀਂ ਲੱਗਦੀ ਹੈਗੀ।
ਜਿਹੜੇ ਆਲੂ ਨੇ ਆਪਾਂ ਭੰਨ ਲਾਂਗੇ, ਗ੍ਰੇਵੀ ਜਿਹੀ ਬਣ ਜੂਗੀ।
ਅਤੇ ਉਹ ਜਿਹਨੇ ਇਸ ਤਰ੍ਹਾਂ ਖਾਣੀ ਹੁੰਦੀ ਇਸ ਤਰ੍ਹਾਂ ਖਾ ਲੈਂਦੇ ਨੇ, ਨਹੀਂ ਫਿਰ
ਉਹਦੇ ਬਾਅਦ ਆਪਾਂ ਬਣਾ ਲਾਂਗੇ ਰੋਟੀਆਂ।
ਵਿੱਚ ਚੂਰੀ ਵੀ ਕੁੱਟ ਕੇ ਖਾ ਲੈਂਦੇ ਨੇ ਸ ਰੋਟੀ ਦੇ ਸਬਜ਼ੀ ਦੇ ਵਿੱਚ, ਰਸੇ ਵਾਲੀ ਸਬਜ਼ੀ।
ਨੌ ਵੱਜ ਗਏ ਰਾਤ ਦੇ ਰੋਟੀ ਨੂੰ, ਕਿਉਂਕਿ ਮੈਂ ਪਹਿਲਾਂ ਪਾਠ ਕਰਨਾ ਹੁੰਦਾ ਫਿਰ।
ਮੈਨੂੰ ਜ਼ਿਆਦਾਤਰ ਸੁੱਕੀ ਸਬਜ਼ੀ ਚੰਗੀ ਨਹੀਂ ਲੱਗਦੀ ਹੈਗੀ, ਘੱਟ ਚੰਗੀ ਲੱਗਦੀ ਹੈ, ਵੀ ਰਸੇ ਵਾਲੀ ਸਬਜ਼ੀ ਨਾਲ ਨਾ ਰੋਟੀ ਵਧੀਆ ਖਾਧੀ ਜਾਂਦੀ ਆ।
ਸਬਜ਼ੀ
ਅਤੇ ਇਹਦੇ ਵਿੱਚ ਆਪਾਂ ਦੁੱਧ ਪਾ ਦਿੱਤਾ ਸਬਜ਼ੀ ਦੇ ਵਿੱਚ। ਦੁੱਧ ਪਾ ਕੇ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ।
ਆਲੂ ਪਿਆਜ਼ਾਂ ਦੀ ਸਬਜ਼ੀ ਆ, ਵਿੱਚ ਇੱਕ ਦਾਲ ਵਾਲੀ ਬੜੀ ਪਾਈ ਹੋਈ ਆ ਰਸੇ ਵਾਲੀ।
ਫਿਰ ਆਲੂ ਪਿਆਜ਼ਾਂ ਦੀ ਸਬਜ਼ੀ ਦੁੱਧ ਪਾ ਕੇ ਬਣਾਈ ਹੋਈ, ਵਿੱਚ ਇੱਕ ਛੋਟੀ ਜਿਹੀ ਬੜੀ ਸਿੱਟ ਲਿਆ ਕਰੋ, ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਹ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਦੁੱਧ। ਦੁੱਧ ਨਾਲ ਸਬਜ਼ੀ ਬਹੁਤ ਟੇਸਟੀ ਬਣ ਜੂਗੀ। ਦੁੱਧ ਪਾ ਕੇ ਇਹਨੂੰ ਥੋੜਾ ਜਿਹਾ ਆਪਾਂ ਦੁਬਾਰਾ ਪਕਾ ਲਾਂਗੇ, ਥੋੜਾ ਜਿਹਾ।
ਸ਼ਾਹੀ ਪਨੀਰ ਨਾਲੋਂ ਵੀ ਟੇਸਟੀ ਸਬਜ਼ੀ ਬਣਦੀ ਹੈ। ਨਾਲੇ ਕਿ ਇਹ ਇੰਨੀ ਹਲਕੀ ਹੁੰਦੀ ਹੈ ਗਰਮੀ ਦੇ ਟਾਈਮ 'ਚ। ਸਰਦੀ 'ਚ ਤਾਂ ਆਪਾਂ ਨੂੰ ਹੈਵੀ ਹੂਵੀ ਸਬਜ਼ੀ ਖਾਧੀ ਜਾਂਦੀ ਆ, ਗਰਮੀ 'ਚ ਤਾਂ ਫਿਰ ਐਵੇਂ ਹਲਕੀਆਂ ਜਿਹੀਆਂ ਸਬਜ਼ੀਆਂ ਵਧੀਆ ਲੱਗਦੀਆਂ ਨੇਗੀਆਂ।
ਜਿਹੜੇ ਆਲੂ ਨੇ ਆਪਾਂ ਭੰਨ ਲਾਂਗੇ, ਗ੍ਰੇਵੀ ਜਿਹੀ ਬਣ ਜੂਗੀ।
ਜ਼ਿਆਦਾ ਮਿਰਚ ਮਸਾਲਿਆਂ ਤੋਂ ਪਰਹੇਜ਼ ਹੀ ਰੱਖਿਆ ਕਰੋ।
ਉਹਦੇ ਬਾਅਦ ਆਪਾਂ ਬਣਾ ਲਾਂਗੇ ਰੋਟੀਆਂ। ਨੌ ਵੱਜ ਗਏ ਰਾਤ ਦੇ ਰੋਟੀ ਨੂੰ, ਕਿਉਂਕਿ ਮੈਂ ਪਹਿਲਾਂ ਪਾਠ ਕਰਨਾ ਹੁੰਦਾ ਫਿਰ।
ਜ਼ਿਆਦਾ ਮਿਰਚ ਮਸਾਲੇ ਵਾਲੀਆਂ ਸਬਜ਼ੀਆਂ ਨੇ ਜਿਹੜੀਆਂ ਹਜ਼ਮ ਨਹੀਂ ਆਉਂਦੀਆਂ ਹੈਗੀਆਂ। ਅਤੇ ਗਰਮੀ ਦੇ ਮਹੀਨੇ ਮੈਂ ਲਸਣ ਤਾਂ ਬਹੁਤ ਘੱਟ ਯੂਜ਼ ਕਰਦੀ ਹਾਂ, ਅਤੇ ਹੁਣ ਮੇਰਾ ਪਾਠ ਚੱਲਦਾ ਹਨੂਮਾਨ ਚਾਲੀਸਾ ਦਾ, ਅਤੇ ਲਸਣ ਤਾਂ ਮੈਂ ਬਿਲਕੁਲ ਪਰਹੇਜ਼ ਹੀ ਕਰਿਆ ਹੋਇਆ ਹੈਗਾ। ਅਤੇ ਮੰਗਲਵਾਰ ਦੇ ਦਿਨ ਮੈਂ ਲਸਣ ਅਤੇ ਪਿਆਜ਼ ਬਿਲਕੁਲ ਵੀ ਨਹੀਂ ਵਰਤਦੀ ਹੈਗੀ।
ਟਮਾਟਰ ਲਾ ਲਾ।
ਉਸ ਦਿਨ ਬਸ ਅਸੀਂ ਸਿਰਫ ਜੀਰਾ ਅਤੇ ਟਮਾਟਰ ਪਾ ਕੇ ਸਬਜ਼ੀ ਹੈ ਜਿਹੜੀ ਬਣਾਉਂਦੇ ਹਾਂ। ਅਤੇ ਉੱਧਰਲੇ ਪਾਸੇ ਮੈਂ ਸਬਜ਼ੀ ਹੈ ਜਿਹੜੀ ਰਿੱਝਣ ਲਈ ਰੱਖਤੀ, ਕਿਉਂਕਿ ਉਹਦੇ ਵਿੱਚ ਦੁੱਧ ਪਾਇਆ ਹੋਇਆ ਸੀ, ਉਹ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਹੋ ਜੂਗੀ ਦੁੱਧ ਦੇ ਨਾਲ, ਵਿੱਚ ਦੁੱਧ ਉਹਦੇ ਰਿੱਝ ਜੂਗਾ। ਅਤੇ ਇੱਧਰ ਮੈਂ ਰੋਟੀ ਦੀ ਤਿਆਰੀ ਕਰਨ ਲੱਗ ਗਈ। ਮੈਂ ਪੇੜੇ ਪਹਿਲਾਂ ਕਰਕੇ ਸਾਰੇ ਰੱਖ ਲੈਂਦੀ ਹੁੰਦੀ ਹਾਂ, ਤਾਂ ਕਿ ਫਿਰ ਮੈਂ ਦੋ ਗੈਸ ਚਲਾ ਕੇ ਫਟਾਫਟ ਫਟਾਫਟ ਬਣਾ ਦਿੰਦੀ ਹੁੰਦੀ ਹਾਂ, ਕਿਉਂ ਗਰਮੀ ਹੈ, ਇੰਨਾ ਟਾਈਮ ਰਸੋਈ 'ਚ ਖੜ੍ਹਨਾ ਔਖਾ ਲੱਗਦਾ ਫਿਰ। ਅਤੇ ਫਟਾਫਟ ਫਿਰ ਮੈਂ ਜਿਹੜੀਆਂ ਰੋਟੀਆਂ ਨੇ ਉਹ ਬਣਾ ਕੇ ਤਿਆਰ ਕਰ ਦਿੰਦੀ ਹਾਂ ਫਿਰ ਬਸ।